ਹਾਂਜੀ ਦੋਸਤੋ, ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਵੀਰ ਪਰਮਜੀਤ ਸਿੰਘ ਉਹਨਾਂ ਦੇ ਘਰ ਪਹੁੰਚੇ ਆ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇੱਥੇ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਇਸੇ ਤਰ੍ਹਾਂ ਲੈਂਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਪਨਗੋਟਾ ਪਿੰਡ ਦੋਸਤੋ ਪੱਟੀ ਸ਼ਹਿਰ ਤੋਂ ਜੇਕਰ ਆਪਾਂ ਗੱਲ ਕਰ ਲਈਏ ਤੇ 5-6 ਕਿਲੋਮੀਟਰ ਦੀ ਦੂਰੀ ਆ। ਮਾਲਵੇ ਵਾਲੀ ਸਾਈਡ ਤੋਂ ਕਿਸੇ ਵੀਰ ਨੇ ਆਉਣਾ ਤੇ ਹਰੀਕੇ ਪੱਤਣ ਤੋਂ ਕੋਈ 15-17 ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਪਨਗੋਟੇ ਦੀ। ਬਿਲਕੁਲ ਨੇੜੇ ਪਿੰਡ ਬੱਠੇ ਭੈਣੀ ਆ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਪਨਗੋਟੇ ਕਰਨੀ ਆ, ਦਦੇਹਰ ਸਾਹਿਬ ਪਿੰਡ ਬਿਲਕੁਲ ਲਾਗੇ ਆ। ਅੱਜ ਇਸ ਕਵਰੇਜ ਵਿੱਚ ਤਿੰਨ ਨਗ ਤੁਹਾਨੂੰ ਦਿਖਾਉਣੇ ਆ, ਤਿੰਨੇ ਨਗ ਬਹੁਤ ਖੂਬਸੂਰਤ ਆ, ਚੰਗੇ ਆ। ਵੈਸੇ ਪਸ਼ੂ ਪਿਛਲੀ ਵੀਡੀਓ ਵੀ ਆਪਾਂ ਕਾਫੀ ਪਾਈਆਂ ਨੇ, ਪਿਛਲੀਆਂ ਵੀਡੀਓ ਦੇ ਵਿੱਚ ਵੀ ਕਾਫੀ ਸਟੈਂਡਰਡ ਦੇ ਪਸ਼ੂ ਤੁਹਾਨੂੰ ਦਿਖਾਇਆ ਇਸ ਘਰੋਂ ਆਪਾਂ। ਅੱਜ ਵੀ ਤਕਰੀਬਨ ਤਿੰਨ ਪਸ਼ੂ ਆ, ਦੋ ਵਹਿੜਾਂ ਦਿਖਾ ਦਾਂਗੇ ਤੇ ਇੱਕ ਕਾਫੀ ਸ਼ਾਨਦਾਰ ਕੁਆਲਿਟੀ ਦੀ ਇੱਕ ਝੋਟੀ, ਇੱਕ ਮੱਝ ਵੀਰ ਹੋਣੀ ਲੈ ਕੇ ਆਏ ਆ, ਉਹ ਵੀ ਬਿਲਕੁਲ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਵਿਲੱਖਣ, ਬਹੁਤ ਖੂਬਸੂਰਤ ਆ, ਚੰਗੀ ਜੰਮੀ ਪਲੀ। ਬਾਕੀ ਪੂਰੀ ਡਿਟੇਲ ਆਪਾਂ ਸਟੈਪ ਬਾਏ ਸਟੈਪ ਜਦੋਂ ਉਹਦੇ ਤੱਕ ਗਏ, ਉਹਦੀ ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਹੈ ਜੀ। ਤੇ ਪੂਰੇ ਵਧੀਆ ਪਸ਼ੂ ਆ ਦੋਸਤੋ, ਸਟੈਂਡਰਡ ਦੇ ਪਸ਼ੂ ਆ ਆਪੋ ਆਪਣੀ ਥਾਂ ਤੇ, ਠੀਕ ਹੈ ਜੀ। ਪਸ਼ੂ ਦੀ ਕੁਆਲਿਟੀ ਜਿਹੜੀ ਆ ਉਹ ਮਾਇਨੇ ਰੱਖਦੀ ਆ, ਜਿਵੇਂ ਜਿਵੇਂ ਆਪਾਂ ਤੁਹਾਨੂੰ ਦਿਖਾਈ ਚੱਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਇੱਕ ਵਾਰੀ, 5 ਅਪ੍ਰੈਲ, ਸਮਾਂ ਕੋਈ ਦੋਸਤੋ ਮਾਰਨਿੰਗ ਦੇ 11:30, 11:15, 11:30 ਕੁ ਵਜੇ ਦਾ ਸਮਾਂ ਹੈ। ਬਾਕੀ ਇੱਕ ਜਿਹੜੀ ਵਹਿੜ ਆ, ਇੱਕ ਵਹਿੜ ਸੂਈ ਹੈ, ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ ਲਾਸਟ ਵਿੱਚ, ਇਹ ਵੀ ਗੱਭਣ। ਇੱਕ ਜਿਹੜੀ ਪਹਿਲੇ ਨੰਬਰ ਤੋਂ ਆਪਾਂ ਦੋਸਤੋ ਸ਼ੁਰੂਆਤ ਬੇਸ਼ੱਕ ਇਸ ਤੋਂ ਕਰ ਲਾਂਗੇ, ਇਹ ਵੀ ਗੱਭਣ ਵੱਛੀ ਆ, ਠੀਕ ਹੈ ਜੀ। ਆਓ ਕਰਦੇ ਹਾਂ ਵਧੇਰੇ ਗੱਲਬਾਤ ਵੀਰ ਸੁਖਦੇਵ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੁਖਦੇਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ, ਠੀਕ ਠਾਕ ਪਰਿਵਾਰ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਠੀਕ ਠਾਕ।
ਵਧੀਆ ਚਾਹੀਦਾ।
ਅੱਛਾ ਵੀਰ ਸੁਖਦੇਵ, ਪਸ਼ੂ ਤਾਂ ਚਲੋ ਇਹ ਗੱਲ ਨਹੀਂ ਹੋਈ ਵੀ ਜਿਹੋ ਜਿਹੀ ਮੈਨੂੰ ਤਾਂ ਵੀ ਆਪਣੇ ਭੈਣ ਭਰਾ ਸੱਜਣ ਕੁਆਲਿਟੀ ਖਰੀਦਣੀ ਲੈਣਾ ਪਸੰਦ ਕਰਦੇ ਆ, ਉਹ ਜਿਹਾ ਪਸ਼ੂ ਤੁਸੀਂ ਲਿਆ ਕੇ ਸਾਹਮਣੇ ਖੜਾ ਕਰ ਦਿੰਦੇ ਜੀ।
ਹਾਂਜੀ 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 ਸੰਧੂ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਜਿਵੇਂ ਇਹ ਨਾ ਕੋਈ ਵੀਰ ਸਮਝੇ ਕਿ ਮੈਂ ਪੈਸੇ ਕਮਾਈ ਨਹੀਂ ਕਰਦਾ।
ਤੇ ਅੱਜ ਵੀ ਹਾਂ,
ਦੇਖੋ, ਕਮਾਈ ਕਰਨਾ ਸਾਡਾ ਇੱਕ ਇਹ ਧੰਦਾ ਵਾ, ਪਰ ਮੇਰਾ ਇੱਕ ਦਾਦਿਓਂ ਪੜਦਾਦਿਓਂ ਸਾਡੇ ਦੂਜੀ ਤੀਜੀ ਪੀੜ੍ਹੀ ਤੋਂ ਸ਼ੌਂਕ ਆ ਵੀ ਚੰਗਾ ਡੰਗਰ ਲਿਆਉਣਾ ਤੇ ਚੰਗਾ ਵੇਚਣਾ।
ਬਿਲਕੁਲ। ਜੀ।
ਚੰਗੇ ਡੰਗਰ ਦਾ ਸ਼ੌਂਕ ਆ, ਚੰਗਾ ਡੰਗਰ ਦੇਖਵੇ ਸਹੀ, ਆਪਾਂ ਮਾਇਆ ਪੈਸੇ ਲਾਉਣ ਤੋਂ ਨਹੀਂ ਝਿਜਕਦੇ।
ਸਹੀ ਹੈ।
ਤੇ ਯਾਰੀ ਵੀ ਇੱਕ ਵੱਖਰੀ ਚੀਜ਼ ਵੀ, ਪੈਸਾ ਲੈਣਾ ਇੱਕ ਵਾਰੀ, ਯਾਰੀ ਵੀ ਜਿਵੇਂ ਯਾਰੀ ਵੀ ਕਮਾਉਣੀ ਆ, ਕੀ ਆਂਹਦੇ ਯਾਰੀ ਜੱਟ ਦੀ ਤੂੰ ਤਾਂ ਮੁੱਛ ਆ ਵੀ ਯਾਰੀ ਵੀ ਕਮਾਉਣੀ ਆ।
ਹਾਂਜੀ,
ਪੈਸਾ ਵੀ ਲੋਕਾਂ ਨੇ ਬੜਾ ਕਮਾਇਆ, ਪਰ ਆਪਾਂ ਯਾਰੀਆਂ ਵੀ ਜਿਹੜੀਆਂ ਕਮਾਉਣੀਆਂ ਵਾ, ਭੈਣਾਂ ਭਰਾਵਾਂ ਨੂੰ ਕੋਈ ਦੂਰ ਤਾਈਂ ਜਿਹੜਾ ਆਪਣਾ ਬਣੇ ਵਕਾਰ, ਆਪਣਾ ਸ਼ੌਂਕ ਵਾ।
ਬਿਲਕੁਲ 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 ਜੀ, ਬਿਲਕੁਲ।
ਆਓ ਤੁਹਾਨੂੰ ਇੱਕ ਮੱਝ ਦੇ ਦਰਸ਼ਨ ਕਰਾਈਏ।
ਲਓ ਵੀ ਦੋਸਤੋ, ਸ਼ੁਰੂਆਤ ਜਿਹੜੀ ਆਪਾਂ ਇਸ ਮੱਝ ਤੋਂ ਕਰ ਲਾਂਗੇ, ਠੀਕ ਆ ਜੀ।
ਹਾਂਜੀ
ਤੇ ਨਾਲ ਦੀ ਨਾਲ ਗੱਲਾਂ ਬਾਤਾਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ, ਨਾਲ ਦੀ ਨਾਲ ਡਿਟੇਲਾਂ ਵੀ ਤੁਹਾਨੂੰ ਆਪਾਂ ਦਵਾਂਗੇ ਇਹਨਾਂ ਪਸ਼ੂਆਂ ਦੀਆਂ।
ਹਾਂਜੀ ਹਾਂਜੀ
ਲੈ ਵੀ ਵੀਰ ਸੁਖਦੇਵ, ਅੱਜ ਚਲੋ ਪਿੱਛੇ ਜਿਹੇ ਵੀ ਆਪਾਂ ਕਾਫੀ ਝੋਟੀਆਂ ਮੱਝਾਂ ਲਿਆ ਕੇ ਸਾਹਮਣੇ ਪੇਸ਼ ਕੀਤੀਆਂ, ਬਹੁਤ ਸਟੈਂਡਰਡ ਸਟੈਂਡਰਡ ਦੇ ਪਸ਼ੂ ਆਏ ਆ।
ਹਾਂਜੀ।
ਤੇ ਇਸ ਵਾਰ ਵੀ ਤੁਸੀਂ ਇਹ ਝੋਟੀ ਲੈ ਕੇ ਆਂਦੀ ਜੇ, ਮੈਨੂੰ ਲੱਗਦਾ ਮਾਸ਼ਾਅੱਲਾ ਵੀ ਕਾਫੀ ਖੂਬਸੂਰਤ।
ਇਹ ਸੰਧੂ ਸਾਹਿਬ ਦੂਸਰਾ ਸੂਆ ਵਾ।
ਅੱਛਾ ਜੀ।
ਪਹਿਲੇ ਸੂਏ ਵੀਰ ਨੇ ਥੱਲੇ 17 ਕਿਲੋ ਦੁੱਧ ਚੋਇਆ ਵਾ।
ਅੱਛਾ ਜੀ।
ਹਾਂਜੀ, ਗਰੰਟੀ ਵਾਲਾ।
ਠੀਕ ਹੈ ਜੀ।
ਐਰਕੀ ਦੂਸਰਾ ਸੂਆ ਵਾ। ਕਈ ਵੀਰ ਨਾ ਕਹਿ ਦਿੰਦੇ ਆ, ਮਤਲਬ ਕਿ ਚਲੋ ਆਪਾਂ ਕਿਸੇ ਦਾ ਨਾਂ ਕਿਉਂ ਲਈਏ ਵੀ, ਕਈ ਬੰਦੇ ਕਹਿ ਦਿੰਦੇ ਆ ਰੰਗ ਕਾਲਾ ਹੋ ਗਿਆ ਤੇ ਮਤਲਬ ਕਾਲੇ ਰੰਗ ਨਾਲ ਮੋਹਰਾ ਬਣ ਗਈ।
ਮੋਹਰਾ ਹੋ ਗਈ ਹੈ।
ਮੈਂ ਤੁਹਾਨੂੰ ਅੱਜ ਮੋਹਰੇ ਦੀ ਨਿਸ਼ਾਨੀ ਜਿਹੜੀ ਇਹ ਚ ਵਿਖਾਉਣੀ ਆ ਵੀ ਮੋਹਰਾ ਦੀ ਨਿਸ਼ਾਨੀ ਕੀ ਆ।
ਆਹ
ਲਓ। ਮੈਂ ਹਰਿਆਣੇ ਵੀ ਜਾ ਕੇ ਆਇਆ ਭੈਣਾਂ ਭਰਾਵਾਂ ਦੇ ਨਾਲ। ਮੇਰਾ ਸ਼ੌਂਕ ਆ ਇੱਕ।
ਹਾਂ ਹਾਂ।
ਹਰਿਆਣੇ ਜਿੱਦਣ ਮੈਂ ਜਾਣਾ, 4-4, 5-5 ਦਿਨ ਹਰਿਆਣੇ ਲਾ ਕੇ ਆਉਣਾ ਵਾ। ਆ ਵੇਖੋ ਸੰਧੂ ਸਾਹਿਬ, ਇਹ ਨਾ ਮਤਲਬ ਕਿ ਪਿੱਛੋਂ ਤੋਂ ਲੈ ਕੇ, ਇਹ ਨਹੀਂ ਵੀ ਉਤਰਾ ਹੀ ਕਾਲਾ ਹੋਊਗਾ, ਮਾੜਾ ਜਿਹਾ ਜ਼ਬਾਨ, ਪਿੱਛੋਂ ਤੱਕ ਮੁੱਢ ਤੱਕ ਤਾਲੂ ਜਿਹੜਾ ਇਹਦਾ ਕਾਲਾ ਹੋਊਗਾ।
ਹਾਂਜੀ। ਹਾਂ, ਬਿਲਕੁਲ।
ਨਿਸ਼ਾਨੀ ਵੇਖ ਲਓ ਤੁਹਾਡੇ ਸਾਹਮਣੇ, ਜਿੰਨੀ ਤੇ ਪੱਗ ਦਾ ਰੰਗ ਕਾਲਾ, ਇੰਨਾ ਕਾਲਾ ਹੋਊਗਾ।
ਹਾਂ, ਸਹੀ ਹੈ, ਸਹੀ ਹੈ।
ਤੇ ਇਹ ਨਾ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰੇ, ਚੰਗੀ ਸੇਵਾ ਕਰੇ ਕੋਈ ਵੀਰ ਤੇ 20 ਲੀਟਰ ਦੁੱਧ ਵੀ ਚੋ ਲੇ।
ਹਾਂ, ਸਹੀ ਹੈ ਜੀ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਕੱਦ ਕਾਠ ਇਸ ਮੈਂਹ ਦਾ ਤੁਸੀਂ ਵੇਖ ਕੇ ਚੈੱਕ ਕਰੋ। ਝੋਟੀ ਵੀਰਾਂ ਦਾ ਵੀ ਦੂਜਣ ਸੂਣੀ ਆ, ਦੂਜੇ ਸੂਏ ਆ।
ਹਾਂਜੀ ਹਾਂਜੀ।
ਤੇ ਪੂਰੀ ਜੰਮੀ ਪਲੀ ਹਾਥੀਆਂ ਵਰਗੀ ਜਿਹੜੀ ਝੋਟੀ ਆ, ਚੰਗੀ ਵੱਡੀ
ਸਾਹਿਬ, ਆਪਾਂ ਫੁਲਕਾਰੀ ਲਾਹ ਕੇ ਨਾ ਕਰਮਾਂ ਵਾਲੀ ਦੀ, ਕਰਾਈਏ ਵੀਰਾਂ ਨੂੰ।
ਹਾਂ, ਫਿਰ ਦਰਸ਼ਨ ਆ ਲਓ ਵੀ। ਲਓ ਦੋਸਤੋ, ਹਰ ਵਾਰ ਆਪਾਂ ਨੋਟ ਕਰਾ ਦਿੰਦੇ ਆ ਵੀ ਇਹੋ ਜਿਹਾ ਪਸ਼ੂ ਸਾਂਭਣਾ, ਬਣਾਉਣਾ, ਤੇ ਬਹੁਤ ਵੱਡੀ ਕਿਰਤ ਆ, ਬਹੁਤ ਵੱਡੀ ਸੇਵਾ, ਜਿੱਥੋਂ ਵੀ ਆਉਂਦਾ ਪਸ਼ੂ।
ਹਾਂਜੀ, ਉਹ ਅਗਲੇ ਦੇ ਵਾਸਤੇ ਹਾਂਜੀ ਹਾਂਜੀ।
ਬਹੁਤ ਸਾਂਭਿਆ ਸੰਭਾਲਿਆ ਪਸ਼ੂ ਆ, ਠੀਕ ਆ ਜੀ। ਤੇ ਚੰਗੀ ਝਲਕਾਂ ਮਾਰਦੀ, ਤੁਸੀਂ ਵੇਖ ਸਕਦੇ ਜੀ, ਕਾਫੀ ਖੂਬਸੂਰਤੀ, ਚੌੜੇ ਪਿੱਠ ਪੁੜੇ ਦੇ ਵਿੱਚ, ਵਜਨ ਲੋਡ ਤਾਂ ਤਕਰੀਬਨ ਦੱਸਣ ਦੀ ਬਾਹਲੀ ਲੋੜ ਨਹੀਂ।
ਸੰਧੂ ਸਾਹਿਬ, ਇਤਨਾ ਜਿਤਨਾ ਗਾਵਾਂ ਦਾ ਗਾਂਹ ਨੂੰ ਸਾਈਡ ਤੋਂ ਵਿਖਾਇਓ ਵੀਰਾਂ ਨੂੰ, ਓਨਾ ਗਾਂਹ ਨੂੰ ਵੀ ਚੱਡਾ ਤੇ ਪਿਛਾਂਹ ਨੂੰ ਵੀ।
ਆਹ ਦੇਖੋ ਜੀ, ਠੀਕ ਆ ਜੀ।
ਵੀ ਜਿਸ ਤਰ੍ਹਾਂ HF ਨਸਲ ਦੀਆਂ ਗਾਵਾਂ ਨਹੀਂ ਹੁੰਦੀਆਂ 40 ਲੀਟਰ ਵਾਲੀਆਂ, ਤੇ ਗਾਂਹ ਨੂੰ ਵੀ ਤੇ ਪਿਛਾਂਹ ਨੂੰ ਵੀ ਉਸ ਤਰ੍ਹਾਂ ਹੀ ਕਰਮਾਂ ਵਾਲੀ ਦਾ ਥਣ ਲੇਵਾ ਵਾ।
ਆਹ ਦੇਖੋ। ਠੀਕ ਆ। ਲੈ ਵੀ ਵੀਰ ਸੁਖਦੇਵ, ਕਿਤੇ ਇੱਕ ਗੇੜਾ ਹੋਰ ਲਵਾ ਦਈਏ, ਬਥੇਰੇ ਗੱਲਬਾਤ ਸਮਝ ਆ ਜੇ ਬਿਲਕੁਲ, ਜਿਹੜੇ ਕਿਸੇ ਫਾਰਮਰ ਵੀਰ ਨੇ ਖਰੀਦਣਾ ਪਸ਼ੂ ਉਹਦੇ ਸਮਝ ਆ ਜੇ, ਠੀਕ ਆ। ਸੋ ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ, ਹਾਈਟ ਕੱਦ ਵੀ ਕਾਫੀ ਖੂਬਸੂਰਤ ਆ, ਵੱਡੀਆਂ ਮੱਝਾਂ ਦੇ ਵਿੱਚ, ਵੱਡੀਆਂ ਝੋਟੀਆਂ ਦੇ ਵਿੱਚ ਗਿਣਤੀ ਇਸ ਮੈਂਹ ਦੀ ਆਪਾਂ ਕਰ ਸਕਦੇ ਆ। ਠੀਕ ਆ ਜੀ। ਬਿਲਕੁਲ ਐ ਛੋਟਾ ਜਿਹਾ ਸਿੰਗ, ਬਿਲਕੁਲ ਪਤਲਾ ਬੂਥਾ, ਬਿਲਕੁਲ ਫੇਸ, ਜਿਹੜੀ ਫੇਸ ਦੀ ਕੁਆਲਿਟੀ ਵੇਖੀਏ ਤਾਂ ਬਿਲਕੁਲ ਪਤਲੇ ਫੇਸ ਦੇ ਵਿੱਚ, ਲੰਬਾ ਫੇਸ।
ਹਾਂਜੀ। ਹਾਂਜੀ ਹਾਂਜੀ।
ਆ ਬਾਕੀ ਬਿਲਕੁਲ ਤੁਹਾਡੇ ਸਾਹਮਣੇ ਆ, ਆ ਬੈਕ ਸਾਈਡ ਤੋਂ। ਅੱਛਾ ਵੀਰ ਸੁਖਦੇਵ, ਦੂਜਾ ਸੂਆ ਇਹਨੇ ਸੂਣਾ, ਦਿਨ ਹਜੇ ਲੈਂਦੀ ਆ ਕੋਈ, ਕੱਢ ਜੂਗੇ?
ਦਿਨ ਸੰਧੂ ਸਾਹਿਬ ਇਹਦੇ ਲਿਖਤੀ ਅਜੇ 5 ਦਿਨ ਪਏ ਆ।
5 ਕੁ ਦਿਨ।
ਤੇ ਪਿੰਡੇ ਤੋਂ ਸੌਖੀ, ਇਹਨੇ ਮੈਨੂੰ ਪਤਾ ਇੱਕ ਅੱਧਾ ਦਿਨ ਵੱਧ ਵੀ ਲੈ ਜਾਣਾ। ਹਾਂਜੀ।
ਲਓ ਦੋਸਤੋ, 5 ਦਿਨ ਹਜੇ ਪਏ ਆ ਸੂਣ ਦੇ। ਬਾਕੀ ਬੈਕ ਸਾਈਡ ਤੋਂ ਇੱਕ ਵਾਰੀ ਥਣ ਵੇਖੋ, ਵਿਰਲਾਂ ਵੇਖੋ, ਵਿੱਥਾਂ ਵੇਖੋ, ਕਾਫੀ ਸੋਹਣੀਆਂ ਵਿਰਲਾਂ ਵਿੱਥਾਂ ਨੇ।
ਇਹ ਨਹੀਂ ਵੀ ਲੱਤਾਂ ਚੁੱਕੀ ਫਿਰੂਗੀ ਜਾਂ ਲੱਤ ਮਾਰੂਗੀ ਨਮਾਉਣ ਲੱਗਿਆਂ ਜਾਂ ਕੁਛ, ਜਿਹਨੂੰ ਕਹਿੰਦੇ ਹੀਰਾ ਹੀ ਪ੍ਰਗਟ ਹੋਇਆ ਆ ਕੇ।
ਲੈ ਵੀ। ਠੀਕ ਹੈ ਜੀ। ਸੋ ਪਸ਼ੂ ਤਾਂ ਆਪਾਂ ਰੋਜ਼ ਵੇਖਦੇ ਹਾਂ ਦੋਸਤੋ, ਪਰ
ਪਿਛਲੇ ਸੂਏ ਵੀ ਸੰਧੂ ਸਾਹਿਬ ਇਹਦੇ ਮੈਂ ਮਗਰ ਲੱਗਾ ਹਾਂ ਵੀ ਪਹਿਲਣ ਵੀ ਮਿਲ ਜਾਵੇ।
ਅੱਛਾ ਜੀ।
ਚਲੋ ਨਹੀਂ ਸੀ ਉਹ ਵੀਰ ਨੇ ਦਿੱਤੀ।
ਆਹਾ।
ਕੋਈ 100 ਗੱਲਾਂ ਬਾਤਾਂ ਹੁੰਦੀਆਂ, ਮੇਰਾ ਸ਼ੌਂਕ ਸੀ ਵੀ ਫਾਰਮਰ ਕੋਈ ਵੀਰ ਚੰਗਾ ਪਸ਼ੂ ਪਾਲਕ ਤੇ ਵੇਚਾਂਗੇ ਇਹਨੂੰ ਲਿਆ ਕੇ।
ਸਹੀ ਹੈ ਜੀ, ਸਹੀ ਹੈ। ਲਓ ਜੀ, ਚਲੋ ਵੇਖੋ, ਕਰਮਾਂ ਦੀ ਖੇਡ ਕਿਹਦੇ ਹਿੱਸੇ ਆਉਂਦੀ ਹੈ।
ਅੱਜ ਕਿਹਦੇ ਹਿੱਸੇ ਆਉਂਦੀ।
ਤੇ ਬਾਕੀ ਚਲੋ ਸਮੇਂ ਤੇ ਛੱਡ ਦਿੰਦੇ।
ਇਹਦੇ ਸੰਧੂ ਸਾਹਿਬ ਮਤਲਬ ਜਿਹਨੂੰ ਆਂਹਦੇ ਆ ਵੀ ਉਹ ਸਮੇਂ ਦੀ ਗੱਲ ਵਾ, ਜਿਹੜਾ ਲੈ ਗਿਆ ਲੈ ਗਿਆ।
ਆਹ। ਹਾਂ ਸੁਖਦੇਵ ਭਾਈ, ਐਂ ਗੱਲ ਆ ਵੀ ਜਦੋਂ ਕਿਸੇ ਨੇ ਪਸ਼ੂ ਲੈਣਾ, ਪੈਸੇ ਤਾਂ ਹਰ ਕੋਈ ਚੱਕੀ ਫਿਰਦਾ, ਪਰ ਕਈ ਵਾਰ ਉਹ ਢੰਗ ਦਾ ਤੇ ਉਹੋ ਜਿਹਾ ਪਸ਼ੂ ਕਿਤੇ ਕਰਮਾਂ ਦੇ ਵਿੱਚ ਹੁੰਦਾ, ਚੰਗਾ ਮਿਲ ਜੇ ਤੇ।
ਲਾਉਂਦਾ ਜੀ ਲਾਉਂਦਾ। ਹਾਂਜੀ, ਨਹੀਂ ਆਉਂਦਾ ਜੀ, ਨਹੀਂ ਆਉਂਦਾ। ਜਿਹੜਾ ਜਾਨਵਰ ਆ ਕਰਮਾਂ ਨਾਲ ਲੱਭਦਾ ਜੀ।
ਹਾਂ, ਅੱਛਾ, ਹਾਂ, ਨਹੀਂ ਸੀਲ ਸਲਾਗਾ ਪੂਰੀ ਕੇ।
ਆ ਮੂੰਹ ਫੜੀ ਫਿਰੇ ਕੋਈ ਲਾਉਣਾ ਨਹੀਂ ਕਿਤੇ ਸਿਰ। ਹਾਂਜੀ,
ਅੱਛਾ ਵੀਰ ਸੁਖਦੇਵ, ਇਹਦੀ ਕੀਮਤ ਕੀ ਆ, ਕੀ ਡਿਮਾਂਡ ਕਰਦੇ ਆ?
ਵੇਖੋ ਸੰਧੂ ਸਾਹਿਬ, ਕੀਮਤ ਹੋਰ 12-13 ਦਿਨ ਰਹਿ ਗਏ, ਤੈਨੂੰ ਪਤਾ ਵਿਸਾਖੀ ਆਪਣੇ ਲੱਗਦੀ, ਇੱਕ ਹੀ ਮੰਡੀ ਲੱਗਦੀ ਆਪਣੇ ਵਿਸਾਖੀ ਤੇ ਦੀਵਾਲੀ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ, ਆ ਬਿਲਕੁਲ,
ਉੱਥੇ ਇਹੋ ਜਿਹੀਆਂ ਮਈਆਂ 3 ਦੀਆਂ, 3.5 ਦੀਆਂ, 4 ਲੱਖ ਤਾਈਂ ਵੀ ਜਿਹੜੀਆਂ ਮੱਝਾਂ ਵਿਕਣੀਆਂ, ਵਿਕਦੀਆਂ ਵੀ ਆ।
ਹਾਂਜੀ
ਪਰ ਆਪਾਂ ਲਿਆਂਦੀ, ਆਪਾਂ ਕਿਸੇ ਫਾਰਮਰ ਵੀਰ ਨੂੰ, ਕਿਸੇ ਰੱਖਣ ਵਾਲਾ, ਰੱਖਣ ਦੇ ਸ਼ੌਂਕ ਵਾਲੇ ਵੀਰ ਨੂੰ ਆਪਾਂ ਜਿਹੜੀ ਆਪਾਂ ਨਹੀਂ ਇੰਨਾ ਰੇਟ ਕਰਨਾ, ਆਪਾਂ ਜਾਇਜ਼ ਰੇਟ 'ਚ ਦੇ ਦੇਣੀ ਆ।
ਹਾਂਜੀ, ਠੀਕ ਹੈ ਜੀ।
ਆਪਾਂ ਇਹਦਾ ਕੋਈ 2 ਨਹੀਂ, ਕੋਈ 2.20 ਨਹੀਂ, ਕੋਈ 1.80 ਨਹੀਂ, ਆਪਾਂ ਇਹ ਵੀਰ ਜੀ ਦੇਣੀ ਜੇ 1,60,000 ਦੀ।
1,60,000 ਦੀ, ਠੀਕ ਹੈ ਜੀ।
ਹਾਂਜੀ, ਤੇ ਵੇਖੋ ਮੇਰਾ ਇਹ ਸ਼ੌਂਕ ਵਾ ਆਪਦਾ, ਆਪਾਂ ਨੂੰ ਕੋਈ ਮੈਂ 1.60 ਤੋਂ ਮੈਂ ਆਪਾਂ ਵੱਧ ਵੇਚ ਸਕਦੇ ਹਾਂ, ਮੈਂ 1.70 ਦੀ, 80 ਦੀ, 2 ਦੀ ਵੇਚ ਸਕਦੇ ਹਾਂ।
ਹਾਂ, ਆਹ ਹਾਂ,
ਪਰ ਜਿਹੜੇ ਭੈਣ ਭਰਾ ਨੇ ਖੜਨੀ ਕਿਤੇ ਗਾਂਹ ਵੀ ਯਾਦ ਕਰੂ, 1,55,000 ਰੁਪਇਆ ਲੈਣਾ ਆਪਾਂ, 5,000 ਰੁਪਇਆ ਛੱਡਣਾ ਜੀ ਇਹਦਾ।
ਇਹਦਾ ਅੱਜ ਲਓ ਵੀ 1,55,000, ਠੀਕ ਹੈ ਜੀ।
ਹਾਂਜੀ, ਅੱਜ ਦਾ 1,55,000 ਰੁਪਇਆ। ਹਾਂਜੀ ਹਾਂਜੀ ਹਾਂਜੀ
1,55,000 ਦੋਸਤੋ ਇਹਦੀ ਵੀਰ ਆਂਦਾ ਵੀ ਆਪਾਂ ਲੈਣ ਦੇਣ ਵਾਲੀ ਗੱਲਬਾਤ ਆ, ਡਿਮਾਂਡਾਂ ਕਰਨ ਨੂੰ ਜੋ ਮਰਜ਼ੀ ਕਰ ਲਈਏ।
ਹਾਂਜੀ
1,55,000 ਦੀ ਇਹ ਦੇ ਦਿਆਂਗੇ। ਸੋ ਸ਼ੌਂਕੀ ਵੀਰ ਹੱਥ ਪਾਊਗਾ ਦੋਸਤੋ, ਕਿਉਂਕਿ ਪੈਸੇ ਵੀ ਚੰਗੇ ਚੋਖੇ ਆ।
ਹਾਂਜੀ
ਇਹ ਨਹੀਂ ਹੈਗਾ ਵੀ ਕੋਈ ਪੈਸੇ ਥੋੜੀ ਰਕਮ ਆ, ਪੈਸੇ ਵੀ ਬੜੀ ਵੱਡੀ ਰਕਮ ਆ, ਪਰ ਇਹੋ ਜਿਹੜੇ ਦੋਸਤੋ ਹੀਰੇ ਵੀ ਕਦੇ ਕਦਾਂ ਜਿਹੜੇ ਸਾਹਮਣੇ ਪ੍ਰਗਟ ਹੁੰਦੇ ਆ।
ਹਾਂਜੀ ਹਾਂਜੀ
ਬਾਕੀ ਤੁਹਾਡੇ ਸਾਹਮਣੇ ਆ ਮੱਝ, ਬਿਲਕੁਲ ਤੁਹਾਨੂੰ ਦਿਖਾਤੀ ਆ, ਚੰਗੇ ਚੌੜੇ ਚਗਾਠੇ ਦੀ ਆ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ। ਸੋ ਜ਼ਰੂਰ ਆਪਣਾ ਜਿਹੜਾ ਤੁਸੀਂ ਬਿਲਕੁਲ ਇਰਾਦਾ, ਆਪਣਾ ਫੈਸਲਾ, ਡਿਸੀਜਨ ਲੈ ਸਕਦੇ ਜੇ ਮੱਝ ਨੂੰ ਵੇਖਦੇ ਹੋਏ। ਤੇ ਦਿਨ ਹਜੇ ਕਰਮਾਂ ਵਾਲੀ ਕੱਢ ਜੂਗੀ, ਜਿੰਨੇ ਵੀ ਲੈ ਜੇ ਚਲੋ ਉਨੇ ਹੀ ਚੰਗਾ।
ਹਾਂਜੀ
ਤੇ ਵੀਰ ਸੁਖਦੇਵ, ਇਹ ਤਾਂ ਹੋ ਗਈ ਆਪਣੇ ਕੋਲ ਪਹਿਲੇ ਨੰਬਰ ਵਾਲੀ ਇਹ ਝੋਟੀ
ਹਾਂਜੀ। ਇੱਕ ਪੀਪਾ ਦੇਸੀ ਘਿਓ ਦਾ ਮਾਲਕਾਂ ਨੇ ਇਹਨੂੰ ਚਾਰਿਆ ਜੀ ਸੰਧੂ ਸਾਹਿਬ।
ਆ, ਕੋਈ ਸ਼ੱਕ ਨਹੀਂ ਜੀ, ਦਿਸਣ ਡਿਆ ਹਾਂ, ਠੀਕ ਹੈ ਜੀ।
ਹਾਂਜੀ,
ਤੇ ਕੋਈ ਅੱਛਾ ਵੀਰ ਸੁਖਦੇਵ, ਇਸ ਤੋਂ ਬਾਅਦ ਜਿਹੜਾ ਆਪਣਾ ਅਗਲਾ ਐਨੀਮਲ ਇਹ ਆ ਗਈ ਆਪਣੇ ਕੋਲ ਬੈੜ।
ਇਹ ਦੂਸਰਾ ਸੂਆ ਵਹਿੜ ਆ ਜੀ।
ਅੱਛਾ ਜੀ,
ਪਹਿਲੇ ਸੂਏ ਸੰਧੂ ਸਾਹਿਬ ਨੇ 22 ਤੋਂ 23 ਲੀਟਰ ਦੁੱਧ ਦਿੱਤਾ।
22-23 ਲੀਟਰ।
ਹਾਂਜੀ, ਐਰਕੀ ਦੂਸਰਾ ਸੂਆ, ਕੋਈ ਭੈਣ ਭਰਾ 25 ਵੀ ਚੋਲੇ, 26 ਵੀ ਚੋਲੇ, ਚੰਗੀ ਸੇਵਾ ਕਰੇ 30 ਵੀ ਚੋਲੇ।
ਹਾਂਜੀ ਹਾਂਜੀ,
ਪਹਿਲੇ ਸੂਏ ਦਾ ਆਪਾਂ ਜਿਹੜਾ ਰਿਕਾਰਡ ਦਾ ਦੱਸ ਰਹੇ, 22 ਤੋਂ 23 ਕਿਲੋ ਨੇ ਦੁੱਧ ਦਿੱਤਾ। ਇਹ ਕੋਈ ਤਕਾਲੀ 6 ਵਜੇ ਸੂਈ ਆ, ਬੱਚਾ ਦਿੱਤਾ ਇਹਨੇ, ਤੇ ਪੂਰੇ 10:30 ਵਜੇ ਦੀ ਜੇਰ ਪੈ ਗਈ।
ਹੂੰ ਹੂੰ ਹੂੰ,
ਆਪਣੇ ਕੋਲ ਵੀਡੀਓ ਵੀ ਬਣੀ ਪਈ, ਕੋਈ ਭੈਣ ਭਰਾ ਮੰਗੇ ਤੇ ਦੇ ਦਾਂਗੇ।
ਠੀਕ ਹੈ ਜੀ,
10:30 ਦੀ ਜੇਰ ਪੈ ਗਈ। ਜੇਰ ਪੈਣ ਤੋਂ ਬਾਅਦ ਇਹਨੂੰ ਮੱਲ ਨੂੰ ਚੁੰਘਾਇਆ ਜੀ, ਕੋਈ ਕਿਲੋ ਚੁੰਗ ਲਿਆ ਡੇਢ, ਤੇ ਨਾਲ ਚੋਇਆ 5 ਲੀਟਰ।
ਠੀਕ ਹੈ ਜੀ।
ਸਵੇਰੇ ਮਾਰਨਿੰਗ ਫੇਰ 6 ਵਜੇ 7 ਲੀਟਰ ਬੋਲਾ ਚੋ ਕੇ, ਪੂਰੀ ਖਾਲੀ ਨਹੀਂ ਕੀਤੀ, 7 7.5 ਲੀਟਰ ਬੋਲਾ ਚੋ ਕੇ ਤੇ ਵੱਛੇ ਨੂੰ ਫੇਰ ਜਾ ਕੇ ਤੇ ਆਪਣਾ ਇਹਦਾ ਚੱਡਾ ਚੱਡਾ ਸੀ ਉਹ ਧੋਤਾ।
ਲਓ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਹਜੇ ਬੌਲੇ ਤੋਂ ਸਾਫ਼ ਨਹੀਂ ਗੀ।
ਨਹੀਂ ਜੀ ਨਹੀਂ।
ਅੱਜ ਦੂਜੇ ਡੰਗ ਦੀ ਮਾਰਨਿੰਗ ਜਿਹੜੀ ਦੂਜੇ ਟਾਈਮ ਦੀ ਚਵਾਈ ਹੋਈ ਅੱਜ ਸਵੇਰ, ਤੇ ਤੀਜੇ ਅੱਜ ਡੰਗ ਨੂੰ ਜਿਹੜੀ ਸ਼ਾਮ ਨੂੰ ਤੀਜੀ ਚਵਾਈ ਹੋ ਜਾਊਗੀ, ਸੋ ਬੌਲੇ ਤੋਂ ਸਾਫ਼ ਹੋ ਜਾਊਗੀ।
ਹਾਂ ਹਾਂ ਹਾਂਜੀ
ਬਾਕੀ ਤੁਸੀਂ ਹਾਈਟ ਕੱਦ ਇਸ ਵੈੜ ਦਾ ਵੀ ਵੇਖ ਕੇ ਚੈੱਕ ਕਰ ਸਕਦੇ ਜੇ।
ਹਾਂਜੀ।
ਦੂਜਾ ਸੂਆ, ਸੈਕਿੰਡ ਟਾਈਮਰ ਇਹ ਸੂਈ ਆ, ਮਗਰ ਵੱਛਾ ਮੇਲ ਕਾਫ ਆ, ਬੌਲੇ ਤੇ ਚੱਲ ਰਹੀ ਆ। ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਬਾਕੀ ਚੰਗੀ ਸੇਵਾ ਮਾਇਨੇ ਰੱਖਦੀ ਆ ਵੀ ਚੰਗੀ ਅੱਗੇ ਕੋਈ ਸੇਵਾ ਕਰਨ ਵਾਲਾ ਵੀਰ ਲੈ ਗਿਆ ਤਾਂ ਦੁੱਧ ਸੋਹਣਾ ਚਵਾ ਦੂਗੀ। ਬਾਕੀ ਤੁਸੀਂ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ।
ਐਰ ਸ਼ਹਿਰ ਸੰਧੂ ਸਾਹਿਬ ਤੁਹਾਨੂੰ ਮੈਂ ਰੰਗ ਦੇ ਵੀ ਦਰਸ਼ਨ ਕਰਾਵਾਂ ਲਾ ਕੇ ਫੁਲਕਾਰੀ।
ਲਓ ਜੀ,
ਹਾਂਜੀ,
ਠੀਕ ਆ ਜੀ। ਸੋ ਬਾਕੀ ਜਿਹੜੀ ਦੋਸਤੋ ਵੈਸੇ ਕਾਫੀ ਸੋਹਣੇ ਸੁਨੱਖੇ ਪਸ਼ੂ ਆ ਦੋਵੇਂ। ਇੱਕ ਪਹਿਲੇ ਨੰਬਰ ਤੇ ਤੁਹਾਨੂੰ ਝੋਟੀ ਦਿਖਾਈ ਆ ਤੇ ਕਰਮਾਂ ਵਾਲੀ ਜਿਹੜੀ ਕਿਸੇ ਵੀਰ ਨੇ ਵਹਿੜ ਦੀ ਡਿਮਾਂਡ ਪੂਰੀ ਕਰਨੀ, ਆਪਣੀ ਵਹਿੜ ਖਰੀਦਣ ਦਾ ਚਾਹਵਾਨ ਆ, ਉਹ ਵਹਿੜ ਵੀ ਤੁਸੀਂ ਖਰੀਦ ਸਕਦੇ ਜੇ।
ਹਾਂਜੀ।
ਥੱਬਿਆਂ ਦੇ ਥੱਬੇ, ਅਡਰ ਦੀ ਕੁਆਲਿਟੀ ਵੇਖੋ ਤੁਸੀਂ, ਬਿਲਕੁਲ ਹੱਥੀ ਚਬਾਈ ਵਾਲਾ ਥਣ, ਨੋਕ ਵਾਲਾ ਥਣ ਆ, ਠੀਕ ਹੈ ਜੀ।
ਆ ਆ ਜਾ ਪੁੱਤ, ਆ ਜਾ, ਆ ਜਾ, ਆ ਜਾ। ਸੰਧੂ ਸਾਹਿਬ, ਆਪਣਾ ਪਿਤਾ ਜੀ ਨੂੰ ਵੀ ਸ਼ੌਂਕ ਹੁੰਦਾ ਸੀ ਚੰਗੇ ਜਾਨਵਰ ਦਾ।
ਆ ਬਿਲਕੁਲ ਜੀ।
ਹਾਂਜੀ, ਸਤਿਗੁਰੂ ਚਲੋ ਉਹਨਾਂ ਦਾ ਸੁਰਗਾਂ 'ਚ ਵਾਸਾ ਕਰੇ, ਉਹ ਵੀ ਚੰਗਾ ਜਾਨਵਰ ਵੇਖ ਲੇ ਤੇ ਨਹੀਂ ਛੱਡਦਾ ਕਿਤੇ ਵੀ।
ਲਓ ਜੀ। ਹੂੰ ਹੂੰ
ਹਾਂਜੀ।
ਲਓ ਜੀ। ਸੋ ਪੈਸੇ ਦੋਸਤੋ ਬੇਸ਼ੱਕ ਲਾਉਣੇ ਹੁੰਦੇ ਆ ਪਸ਼ੂ ਚੰਗੇ ਤੇ ਹਰ ਇੱਕ ਵੀਰ ਨੇ, ਪਰ ਪੈਸੇ ਲਾਇਆ ਭੁੱਲ ਜਾਊਗਾ ਜਿਹੜਾ ਇਹੋ ਜਿਹਾ ਪਸ਼ੂ ਕਿਸੇ ਵੀਰ ਦੇ ਘਰ ਚਲਾ ਜਾਂਦਾ। ਸੋਹਣੇ ਕੱਦ ਕਾਠ ਦੇ ਵਿੱਚ ਵਹਿੜ ਆ, ਮਗਰ ਬੱਚਾ ਮੇਲ ਕਾਫ ਨੂੰ ਜਨਮ ਦਿੱਤਾ।
ਹਾਂਜੀ।
ਬੱਚਾ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਦੇ, ਚੰਗਾ ਹੁੰਦਲ ਖੇੜ, ਮਗਰ ਦਾ ਕ੍ਰੋਸ ਅੰਗ ਦੇ ਵਿੱਚ ਇਹ ਬੱਚਾ, ਫੇਸ ਕੁਆਲਿਟੀ, ਠੀਕ ਆ।
ਹਾਂਜੀ। ਬੱਚੇ ਨੇ ਗਾਂ ਅੱਧੀ ਕਰਤੀ ਹੈ ਕਿ ਬੜਾ ਤਗੜਾ ਕੁੜੀ ਆ।
ਹਾਂ ਠੀਕ ਆ।
ਹਾਂਜੀ।
ਲੈ ਵੀ ਵੀਰ ਸੁਖਦੇਵ, ਨਾਰਮਲੀ ਇੱਕ ਭੈਣ ਭਰਾਵਾਂ ਨੂੰ ਦੱਸ ਦਈਏ ਵੀ ਦੁੱਧ ਕਿੰਨਾ ਕੁ ਕਰਮ ਵਾਲੀ ਚਵਾ ਦੂਗੀ?
ਸੰਧੂ ਸਾਹਿਬ, 25 ਲੀਟਰ ਤੇ ਦੁੱਧ ਆਰਾਮ ਨਾਲ ਦੇਈ ਜਾਊਗੀ ਨਾ, 22 23 ਤੇ ਪਹਿਲੇ ਨੇ ਦਿੱਤਾ ਨਾ।
ਠੀਕ ਹੈ ਜੀ।
ਪਰ ਵਹਿਰ ਜ਼ਿਆਦਾ ਦੁੱਧ ਵਾਲੀ ਆ, 30 ਤੋਂ 32 ਵੀ, ਪਰ ਆਪਾਂ ਗੱਲ ਨਹੀਂ ਕਰਦੇ ਵੀ ਕਈ ਵੀਰ ਜਾ ਕੇ ਨਾ ਮੁੜ ਕੇ ਸਾਂਭਦੇ ਨਹੀਂ ਤੇ ਬਾਅਦ ਚ ਫੋਨ ਲਾਉਂਦੇ ਆ, ਤੁਸੀਂ ਉਦੋਂ ਆਖਿਆ ਸੀ ਵੀਡੀਓ 'ਚ।
ਹਾਂ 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 ਹਾਂ
ਅਸੀਂ ਹਰੇਕ ਵੀਰ ਨੂੰ ਆਨੇ ਵੀ ਸਾਡੇ ਘਰ ਆਣ ਕੇ ਦੋ ਟਾਈਮ ਤਿੰਨ ਟਾਈਮ ਸੋਏ ਡੰਗਰ ਦੀ ਚੋ, ਗੱਬਣ ਦੀ ਆਨਲਾਈਨ ਮੰਗਾਉਂਦੇ ਜੇ ਤੇ ਵੀਡੀਓ ਕਾਲ ਤੇ ਅਸੀਂ ਟਿੱਪ ਕੇ ਵਿਖਾਉਣੇ, ਆਪਦੀ ਤਸੱਲੀ ਕਰੋ।
ਹਾਂ ਹਾਂ
ਕੋਈ ਵੀ ਭੈਣ ਭਰਾ ਆਪਾਂ ਕਿਸੇ ਨਾਲ ਐਵੇਂ ਨਹੀਂ ਕਰਨਾ।
ਬਿਲਕੁਲ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਅੱਗੇ ਵੈਸੇ ਦੁੱਧ ਜਿਹੜਾ ਸੇਵਾ ਦਾ, ਦੁੱਧ ਪਾਏ ਦਾ, ਬਾਕੀ ਆਹ ਹਵਾਨਾ ਲੇਵਾ ਇੱਥੋਂ ਤੁਸੀਂ ਜੱਜਮੈਂਟ ਕਰ ਸਕਦੇ ਜੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਕਰਮ ਵਾਲੇ ਨੇ।
ਪਲੀ ਗੁਲੀ ਪੂਰੀ ਆ, ਕਰਮਾਂ ਵਾਲੀ ਹੈ ਪੂਰੀ ਗੋਲ ਆ, ਠੀਕ ਆ।
ਹਾਂਜੀ,
ਬਾਕੀ ਸੂ ਸਵਾਦ ਆ, ਸੂ ਕੇ ਇੱਕ ਵਾਰੀ ਤੁਹਾਨੂੰ ਪਤਾ ਹੀ ਆ ਪਸ਼ੂ ਇੱਕ ਵਾਰੀ ਲੱਪਾ ਜਿਹਾ ਲਾ ਜਾਂਦਾ।
ਤੂੰ ਕਿ ਇੱਕ ਵਾਰੀ ਡੰਗਰ ਕਰ ਜਾਂਦਾ ਜੀ, ਲਾ ਜਾਂਦਾ ਜੀ।
ਤੇ ਫਿਲਹਾਲ ਅਡਰ ਕੁਆਲਿਟੀ ਚੰਗੀ ਆ, ਚੋਣ ਚਾਣ ਵੀਰਾਂ ਦਾ ਵੀ ਚੰਗੀ ਨਿਕਲੀ ਆ, ਉਸ ਅਕੋਰਡਿੰਗ ਤੁਸੀਂ ਜਿਹੜੀ ਸੌਦੇਬਾਜ਼ੀ ਕਰ ਸਕਦੇ ਜੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਆ ਬੱਚਾ ਵਿਖਾਇਓ ਫੇਰ ਇੱਕ ਵਾਰੀ।
ਆਹ ਲਓ ਜੀ।
ਫੇਰ ਕੁੜੀਆ ਦੋ ਜਿੱਡਾ ਬੱਚਾ ਹੀ ਆ ਦਿੱਤਾ ਜਿਹੜਾ।
ਹਾਂ ਆ ਬਿਲਕੁਲ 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 ਠੀਕ ਆ। ਚੰਗੇ ਦੇਸੀ ਮਤਲਬ ਕਿ ਜਿਹੜਾ ਆਪਣਾ ਸਾਹੀਵਾਲ ਕ੍ਰੋਸ, ਸਾਹੀਵਾਲ ਦਾ ਕਿਤੇ ਟੀਕਾ ਭਰਾਇਆ।
ਆ ਸਾਹੀਵਾਲ ਕਰੋ ਬੱਚਾ, ਸਾਹੀਵਾਲ ਦਾ ਭਰਾ ਆ ਗਿਆ। ਚਲੋ ਕਿਸੇ ਭਰਾ ਦਾ ਸ਼ੌਂਕ ਵੀ ਹੋਊਗਾ ਜੀ।
ਹਾਂ ਅੱਛਾ ਵੀਰ ਸੁਖਦੇਵ, ਇਹਦੀ ਫਿਰ ਮੰਗ ਕੀ ਕਰਦੇ ਪਏ ਆ?
ਸੰਧੂ ਸਾਹਿਬ, ਮੰਗ ਤੇ ਏਡੀ ਗਾਂ ਦੀ ਲੋਕੀ ਇੱਕ 20 ਵੀ ਕਰ ਲੈਂਦੇ ਆ, 40 ਵੀ ਕਰ ਲੈਂਦੇ ਆ, 1.5 ਵੀ, ਪਰ ਆਪਾਂ ਇਹ ਵੈੜ ਦੇਣੀ ਭੈਣਾਂ ਭਰਾਵਾਂ ਨੂੰ 85,000।
ਹਾਂ 85।
ਹਾਂਜੀ, 1000 ਰੁਪਇਆ ਚੋਂ ਮਾਨ ਕਰਨਾ, 84,000 ਰੁਪਇਆ ਲਵਾਂਗੇ।
ਠੀਕ ਹੈ ਜੀ। ਲਓ ਜੀ। ਹਾਂ
ਕੋਈ ਵੀਰ ਲੈ ਜੇ ਇਹ ਦੋਵੇਂ ਜਾਨਵਰ ਲੈ ਜੇ ਤੇ ਕੀ ਕਹਿੰਦੇ ਹੁੰਦੇ ਆ, ਚੋ ਕੇ ਤੇ ਆਰਾਮ ਨਾਲ ਮੰਜਾ ਛਾਵੇਂ ਡਾਹ ਕੇ ਤੇ ਲੰਮਾ ਪਿਆ ਰਵੇ, ਦੋ ਜਾਨਵਰ ਹੀ ਬਹੁਤ ਆ।
ਦੋ ਹੀ ਬਹੁਤ ਆ।
ਹਾਂਜੀ, ਰੋਜ਼ 2-2.5 ਹਜ਼ਾਰ ਕਮਾਈ ਕਰੂਗਾ।
ਲਓ ਵੀ ਦੋਸਤੋ, ਫਿਲਹਾਲ ਕੋਈ ਡੇਅਰੀ ਫਾਰਮਿੰਗ ਜਾਂ ਡੇਅਰੀ ਕਿੱਤੇ ਵਾਸਤੇ ਵੀਰਾਂ ਨੇ ਖਰੀਦਣਾ ਤੇ ਚੰਗੇ ਪਸ਼ੂ ਪਾ ਲਓ, ਦੋ ਦੀ ਥਾਂ ਇੱਕ ਪਾ ਲਓ, ਤੇ ਉਹ ਗੱਲਬਾਤ ਆ।
ਹਾਂਜੀ ਹਾਂਜੀ,
ਬਾਕੀ ਸੋਹਣੀ ਵੈੜ ਆ, 85,000 ਤੇ 85 ਚੋਂ 1000 ਮਾਨ ਤਾਨ ਛੋੜ ਛੱਪਾ।
ਮਾਨ ਜੀ 84 ਦਾ
ਸੋ ਵੈੜ ਚੰਗੀ ਆ। ਬਾਕੀ ਥਣਾਂ ਥੁਣਾਂ ਦੀ ਵਿਰਲ ਵੀ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਆ।
ਪੂਰੀ ਜੀ ਪੂਰੀ।
ਉਸ ਤੋਂ ਬਾਅਦ ਇੱਕ ਵਾਰੀ ਤੁਹਾਨੂੰ ਬਾਅਦ ਵਿੱਚ ਆਪਾਂ ਜਿਹੜੀ ਲਾਸਟ ਵਿੱਚ ਇੱਕ ਨਗ ਜਿਹੜਾ ਹੈਗਾ ਵੈੜ ਉਹ ਦਿਖਾ ਦਿੰਦੇ, ਠੀਕ ਹੈ ਜੀ। ਹੱਥੀ ਚਵਾਈ ਵਾਲਾ ਥਣ ਆ। ਸੋ ਕਿਸੇ ਪਾਸਿਓਂ ਦੋਸਤੋ ਸਾਈ ਬਿਆਨਾ ਕਰਨ ਤੋਂ ਪਹਿਲਾਂ ਇੱਕ ਵਾਰੀ ਤਸੱਲੀ ਨਾਲ ਵੀਡੀਓ ਪੂਰੀ ਦੇਖ ਲਿਓ। ਉਸ ਤੋਂ ਬਾਅਦ ਤੁਹਾਡੇ ਲਈ ਵੀ ਸੌਖਾ ਰਹੂਗਾ ਸੌਦਾ ਕਰਨਾ, ਕਿਉਂਕਿ ਹਰ ਇੱਕ ਪੱਖ ਹਰ ਇੱਕ ਐਂਗਲ ਤੋਂ ਆਪਾਂ ਜਿਹੜੀ ਤੁਹਾਨੂੰ ਚੀਜ਼ ਦਿਖਾ ਦਈਦੀ ਆ। ਆਹ ਫੇਸ ਕੁਆਲਿਟੀ ਤੋਂ ਇੱਕ ਵਾਰੀ ਫੇਰ ਦੇਖ ਲਓ, ਠੀਕ ਹੈ ਜੀ।
ਅੱਛਾ ਲੈ ਵੀ ਵੀਰ ਸੁਖਦੇਵ, ਅੱਗੇ ਆਪਣੇ ਕੋਲ ਜਿਹੜੀ ਤੀਜੇ ਨੰਬਰ ਤੇ ਆਹ ਵੈੜ ਖੜੀ ਹੈ।
ਇਹ ਸੰਧੂ ਸਾਹਿਬ ਮੈਂ ਤੁਹਾਨੂੰ ਦੱਸ ਲਾਂ, ਸਾਰੇ ਵੀਰ ਸੁਣਦੇ, ਇਹ ਨਾ ਮੇਰਾ ਕੋਈ ਤਨੀ ਸੱਜਣ ਜਿਹਨੂੰ ਕਹਿ ਸਕਦੇ ਆ ਆਪਾਂ, ਬਿਲਕੁਲ ਬਰੀਕੀ ਵਾਲਾ ਆਪਣਾ ਭਰਾ, ਉਹਦੇ ਕੋਲੇ ਹੀ ਇਹ ਵੈੜ, ਪਹਿਲਣ ਦੇ ਥੱਲੇ ਉਹਨੇ 12 ਤੋਂ 13 ਕਿਲੋ ਦੁੱਧ ਚੋਇਆ ਵਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਐਸ ਨਹੀਂ ਦੂਜਾ ਸੂਆ ਵਾ, ਬਿਲਕੁਲ ਠੰਡੀ ਆ, ਥਣ ਥੁਣ ਬੜਾ ਸਵਾਦੀ ਲੱਗਾ ਵਾ, ਐਵੇਂ ਹੀ ਕੋਈ ਥੱਲੇ ਬਹਿ ਜੇ ਪੂਰਾ ਝੋਲਾ ਝਾਲਾ ਬਣਾਉਂਦੀ, ਚੰਗੀ ਫਸ ਜਾਂਦੀ ਆ।
ਹਾਂ
ਇਹਦੇ 14 ਤਰੀਕ ਵਾਲੇ ਦਿਨ ਦਿਨ ਪੂਰੇ ਹੁੰਦੇ ਆ, ਵਿਸਾਖੀ ਵਾਲੇ ਦਿਨ।
ਠੀਕ ਹੈ ਜੀ।
ਤੇ ਵੇਖੋ ਅੱਜ 4-5 ਤਰੀਕ ਆ, ਕੋਈ ਭੈਣ ਭਰਾ ਲੈ ਜੇ।
ਲਓ 10 ਕੁ ਦਿਨ ਬਾਕੀ ਲਓ ਦੋਸਤੋ, 8 ਤੋਂ 10 ਕੁ ਦਿਨ ਹਜੇ ਪਏ ਆ ਸੂਣ 'ਚ, 8 ਤੋਂ 10 ਕੁ ਦਿਨ ਪਏ ਆ।
ਹਾਂਜੀ 10 ਦਿਨ ਹੈਗੀ ਆ ਜੀ, ਹੈਗੇ ਜੀ, ਹੈਗੇ ਹੈਗੇ ਸੰਧੂ ਸਾਹਿਬ ਹੈਗੇ ਆ।
ਬਾਕੀ ਸੰਭੀ ਸੁੰਭੀ ਕਰਮ ਵਾਲੀ, ਇਹ ਵੀ ਕੋਈ ਸ਼ੱਕ ਨਹੀਂਗਾ, ਚੰਗੀ ਆ, ਜਿੰਨੇ ਵੀ ਕੱਦ ਕਾਠ ਦੀ ਆ ਓਨੀ ਪੂਰੀ ਸੰਭੀ ਆ, ਠੀਕ ਆ।
ਆ ਪੂਰੀ ਜੀ, ਪੂਰੀ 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 ਪੂਰੀ, ਹਾਂ ਪੂਰੀ।
8-7 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ, ਬਾਕੀ ਲਾਏ ਪਈ ਆ।
ਤੇ ਉਹ ਵੀਰ ਕਹਿੰਦਾ ਟਰਾਂਸਲੇਸ਼ਨ ਦੀ ਬੋਰੀ ਮੈਂ ਚਾਰਤੀ ਆ, ਤੇ ਚਲੋ ਕੋਈ ਵੀਰ ਗਾੜੀ ਖੜਦਾ ਤੇ ਉਹ ਮਤਲਬ ਆਪਦੀ ਸਾਂਭ ਸੰਭਾਲ ਉਸ ਤਰੀਕੇ ਨਾਲ ਕਰ ਲੈਂਦਾ।
ਅੱਛਾ ਜੀ, ਆ ਇਦਾਂ ਹੀ ਆ ਜੀ ਬਿਲਕੁਲ। ਬਾਕੀ ਲੜਾਂ ਲੁੜਾਂ ਕਾਫੀ ਆ, ਢਿੱਲਾਂ ਬਹੁਤ ਜ਼ਿਆਦੀਆਂ, ਤੇ ਜਿੰਨਾ ਵੀ ਹੈਗਾ ਬਿਲਕੁਲ ਆਪਦੀ ਮਿਆਦ ਉੱਤੇ ਜਾ ਕੇ ਇਹਨੇ ਚੱਡਾ ਪੂਰਾ ਬਣਾਉਣਾ ਇਹਨੇ।
ਹਾਂਜੀ ਹਾਂਜੀ, ਇਹ ਓਪਰੇ ਬੰਦੇ ਤੋਂ ਨਹੀਂ ਸੰਧੂ ਸਾਹਿਬ ਲਈ ਆਪਾਂ, ਆਪਣਾ ਜਿਗਰੀ ਯਾਰ ਅਜੀ ਤੋਂ ਲਈ ਏ।
ਤੇ ਥਣ ਥੁਣ ਜਿਹੜਾ ਕੋਈ ਸ਼ੱਕ ਨਹੀਂਗਾ, ਬਿਲਕੁਲ ਹੱਥੀ ਚੋਇਆ ਮੁੱਠੀ ਥਣ। ਅੱਛਾ ਜੀ, ਲੈ ਹਾਂ
ਆ ਆਪਦਾ ਭਰਾ ਆਪਣਾ, ਉਹਨੇ ਆਹ ਸੁੱਖ ਜਿਹਨੂੰ ਮਰਜ਼ੀ ਵੈੜ ਦੇ ਦੀ, ਪਹਿਲਾਂ ਥੱਲੇ ਮੈਂ 12-13 ਚੋਇਆ, ਚੰਗੀ ਸੇਵਾ ਕੋਈ ਵੀਰ ਕਰੇ ਤੇ ਵੱਧ ਚੋਊਗਾ ਜਿੰਨਾ ਵੀ ਬੋਲੇ।
ਹਾਂ ਆ ਠੀਕ ਹੈ, ਠੀਕ ਹੈ।
ਕੋਈ ਗਰਮੀ ਮਨਾਉਣ ਵਾਲੀ ਨਹੀਂ, ਕੋਈ ਲੱਤ ਨਹੀਂ ਲਾ ਕੇ ਦੂਜੇ ਥਾਂ ਰੱਖੂਗੀ, ਐਂ ਹੀ ਥੱਲੇ ਬਹਿ ਜੇ, ਐ ਮੱਛੀ ਮੋਟਰ ਦਾ ਚਵਾ ਹੁੰਦਾ ਇਹਦਾ, ਸੋਹਣੀਆਂ ਧਾਰਾਂ ਵਾ, ਸੋਹਣਾ ਥਣ ਕੁਆਲਿਟੀ ਲੱਗਾ ਕਰਮਾਂ ਵਾਲੀ ਨੂੰ, ਐਂ ਹੀ ਫੜੀ ਫਿਰੇ, ਥੋੜਾ ਵੀ ਕੋਈ ਆਖੂਗੀ ਵੀ ਮੈਨੂੰ ਆਉਂਦਾ।
ਹਾਂ ਹਾਂ, ਲੈ ਵੀ ਕਰੋ ਗੱਲ ਹੈ। ਹਾਂ ਹਾਂ ਹਾਂ, ਲਓ ਜੀ। ਹਾਂ ਲੈ ਵੀ ਕੋਈ ਵੰਗਾ ਨਹੀਂ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਜਿੱਦਾਂ ਮਰਜ਼ੀ ਠੰਡੀ ਧੀਰੀ ਇਸੇ ਤਰ੍ਹਾਂ ਚੋਣ ਪੈ ਜੇ।
ਹਾਂ ਨਾ ਜੀ ਨਾ ਕੱਖ। ਮੈਂ ਨਾ ਜਦੋਂ ਪਸੰਪੂ ਬਾਲਟੀ ਘਰੇ ਰੱਖ ਕੇ ਤੇ ਫਿਰ ਦੂਜੀ ਬਾਲਟੀ ਲੈ ਕੇ ਆ ਜੇ ਤੇ ਗਾਂ ਉੱਥੇ ਹੀ ਖਲੋਤੀ ਹੋਊਗੀ।
ਹੂੰ, ਲੈ ਵੀ ਕੋਈ ਸ਼ੱਕ ਨਹੀਂ। ਸੋ ਵੈੜ ਦੋਸਤੋ ਇਹ ਵੀ ਚੰਗੀ ਹੈ, ਠੀਕ ਹੈ ਜੀ।
ਹਾਂਜੀ
ਬਾਕੀ ਥੋੜਾ ਥੋੜਾ ਕ੍ਰੋਸ ਅੰਗ ਹੈਗਾ, ਅੱਗੇ ਗਰਮੀ ਦੇ ਵਿੱਚ ਹੰਡਣ ਵਾਲੀਆਂ ਚੱਲਣ ਵਾਲੀਆਂ ਵੈੜਾਂ ਨੇ, ਤੇ ਜਿੱਦਾਂ ਮਰਜ਼ੀ ਕੋਈ ਵੀਰ ਸੌਦਾ ਆਪਣਾ ਕਰ ਸਕਦਾ।
ਹਾਂ, ਕ੍ਰੋਸ ਜੀ, ਕ੍ਰੋਸ ਕ੍ਰੋਸ। ਹਾਂਜੀ, ਮੈਂ ਨਵਾ ਕੇ ਹਟਿਆ ਹੁਣੇ, ਕੋਈ ਕਰਮਾਂ ਵਾਲੀ ਕਿਤੇ ਲੱਤ ਨਹੀਂ ਲਾਉਂਦੀ ਵੀ ਐਂ ਵੀ ਦੂਜੇ ਥਾਂ ਲੱਤ ਰੱਖ ਲੈਣੀ ਹੈ, ਨਾ ਕੋਈ ਇਹਨੂੰ ਕਰਮਾਂ ਵਾਲੀ ਨੂੰ ਪਰਵਾਹ ਹੀ ਕੋਈ ਨਹੀਂ।
ਹਾਂ ਲਓ ਜੀ, ਇਹ ਸੋ ਦੋਸਤੋ ਦੂਜਾ ਸੂਆ ਸੂਣੀ ਹੈ, ਦਿਨ 8-10 ਕ ਲੈ ਜਾਊਗੀ।
ਹਾਂਜੀ ਹਾਂਜੀ ਹਾਂਜੀ, ਟਿੱਪ ਕੇ ਤਸੱਲੀ ਕਰਕੇ ਪੂਰਾ ਭਰਾ ਕਰਮਾ।
ਇਹ ਡਿਟੇਲ ਹੈ ਇਸ ਵੈੜ ਦੀ, ਬਾਕੀ ਆਣ ਕੇ ਆਪਦੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਲੈ ਵੀ ਵੀਰ ਸੁਖਦੇਵ, ਇਹਦੀ ਫਿਰ ਡਿਮਾਂਡ ਕੀ ਕਰ ਰੱਖੀ ਹੈ?
ਇਹਦੀ ਸੰਧੂ ਸਾਹਿਬ ਡਿਮਾਂਡ ਤੇ ਵਹਿੜੇ ਬਹੁਤ ਜ਼ਿਆਦਾ ਚੰਗੀ ਹੈ, ਜਿੰਨੀ ਕੋ ਵੱਧ ਕਰ ਲਈਏ ਤੇ ਐਵੇਂ ਭੈਣ ਭਰਾ ਕੋਲੋਂ। ਇਹ ਆਪਾਂ ਸੰਧੂ ਸਾਹਿਬ 46,000 ਦੀ ਦੇ ਦਈਏ, ਨਹੀਂ 1000 ਮਾਣ ਹੋਰ ਕਰ ਦਈਏ, 45 ਦੀ ਦੇ ਦਈਏ।
46,000 ਦੀ, 45 ਦੀ।
45 ਦੀ ਕੋਈ ਵੀਰ ਇਹਨੂੰ ਫੜ ਕੇ ਸਾਂਭੇ, ਸੌਖਲ ਮੌਜਾਂ ਲਵੇ।
ਲੈ ਵੀ ਸੁੱਖ ਲੈਣ ਮੌਜਾਂ ਕਰਨ ਵੀਰ ਆਪਣੇ।
45,000 ਚ ਸਾਰੀਆਂ ਗਰਮੀਆਂ ਦਾ ਤੋਹਫਾ ਹੀ ਆਏ।
ਲੈ
ਮੈਨੂੰ ਮੇਰੇ ਸੱਜਣ ਨੇ ਤੋਹਫਾ ਦਿੱਤਾ ਤੇ ਮੈਂ ਗਾਂਹ ਤੋਹਫਾ ਜਿਹੜਾ ਉਹ ਦੇ ਦੇਣਾ ਵਾ।
ਚੱਲ ਲਓ ਵੀ ਦੋਸਤੋ, ਵੈੜ ਤੁਸੀਂ ਵੇਖ ਲਿਆ, ਰੇਟ ਹੈ ਵੀਰ ਸੁਖਦੇਵ ਨੇ, ਇਹ ਨਹੀਂ ਹੈਗਾ ਵੀ ਜਿਹੋ ਜਿਹਾ ਪਸ਼ੂ ਉਹ ਹਿਸਾਬ ਨਾਲ ਮੁੱਲ ਕਰਨਾ ਪੈਂਦਾ, ਠੀਕ ਆ ਜੀ।
ਹਾਂਜੀ ਹਾਂਜੀ, ਨਾ ਜੀ ਨਾ ਨਾ
ਇਹ ਨਹੀਂ ਹੈਗਾ ਵੀ ਇਹ ਵੀ ਕਿਤੇ ਇੱਕ 46 ਵਾਲੀ ਗੱਲ ਹੈ, ਤੇ ਇਹ ਵੀ 46 ਆ, 45,000 ਦੀ, 45,000 ਦੀ ਵੀਰ ਸੁਖਦੇਵ, 45,000 ਦੀ ਮਿਲ ਜੂਗੀ।
ਨਾ ਜੀ ਨਾ। ਹਾਂਜੀ, 45,000 ਦੀ ਕਹਿ ਤਾਂ ਦੇ ਦੇਣੀ ਹੈ ਜੀ।
ਬਾਕੀ ਵੈੜਾਂ ਦਾ ਜੇਕਰ ਮੁਹਾਂਦਰੇ ਦੀ ਗੱਲ ਕਰੀਏ, ਵੈੜਾਂ ਇੱਕੋ ਜਿਹੇ ਮੁਹਾਂਦਰੇ ਦੀਆਂ ਨੇ, ਇੱਕੋ ਜਿਹੇ ਕੱਦ ਕਾਠ ਦੀਆਂ ਨੇ, ਪੇਟ ਵਾਲੇ ਪਾਸਿਓਂ, ਵਜਨ ਵਾਲੇ ਪਾਸਿਓਂ।
ਹਾਂਜੀ ਹਾਂਜੀ
ਬਾਕੀ ਅਡਰ ਦੀ ਕੁਆਲਿਟੀ ਕਰਮ ਵਾਲੀ ਨੇ, ਕੀ ਪਤਾ ਕਿੱਥੇ ਕੁ ਜਾ ਕੇ ਜਿਹੜਾ ਦੋਸਤੋ ਹਜੇ ਰੁਕਣਾ, ਠੀਕ ਆ। 8-10 ਦਿਨਾਂ ਦੇ ਵਿੱਚ ਜਿੰਨੀ ਤਿਆਰੀ ਚਾਹੀਦੀ ਉਨੀ ਇਹਨੇ ਕਰਨੀ ਹੀ ਕਰਨੀ ਹੈ।
ਹਾਂਜੀ,
ਥਣ ਜਿਹੜਾ ਦੋਸਤੋ ਕੁਆਲਿਟੀ ਵਾਲਾ ਪੂਰਾ ਹੱਥੀ ਚਵਾਈ ਵਾਲਾ, ਤੇ 45 ਦੀ ਵੈੜ ਮਿਲ ਜੂਗੀ ਤੁਹਾਨੂੰ। ਤੇ ਵੀਰ ਸੁਖਦੇਵ, ਇਹ ਐਨੀਮਲ ਆਪਣੇ ਕੋਲ ਅੱਜ ਤਿੰਨ ਸੀਗੇ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਤਿੰਨ ਜਾਨਵਰ ਆ ਜੀ। ਨੰਬਰ ਆਪਣਾ 9779829203।
ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਨਾਲ ਸੰਧੂ ਸਾਹਿਬ ਮੈਂ ਫੇਰ ਦੱਸ ਲਾਂ ਵੀ ਪੈਸੇ ਬਦਲੇ ਅਸੀਂ ਵਪਾਰੀ ਜਿਹੜੇ ਆ, ਇਹ ਨਹੀਂ ਵੀ ਮੈਂ ਪੈਸੇ ਕਮਾਈ ਨਹੀਂ ਕਰਦਾ, ਪੈਸੇ ਬਦਲੇ ਹੀ ਇਹ ਕੰਮ ਕਰ ਰਹੇ ਆ।
ਹਾਂਜੀ,
ਪਰ ਮੇਰਾ ਇੱਕ ਇਹ ਵੀ ਸ਼ੌਂਕ ਆ ਨਾਲ ਦੇ ਨਾਲ ਵੀ ਭੈਣਾਂ ਭਰਾਵਾਂ ਨਾਲ, ਯਾਰਾਂ ਮਿੱਤਰਾਂ ਨਾਲ ਕੋਈ ਯਾਰੀ ਦੋਸਤੀ, ਜਿਵੇਂ ਹੁਣ ਆਹ ਜਿਹੜੀ ਵਹਿੜ ਆ, ਆਪਾਂ ਨੂੰ ਵੀ ਪਤਾ ਵੀ ਜਿੱਦਣ ਇਹ ਬੱਤਰ ਆ ਗਈ ਕਰਮਾਂ ਵਾਲੀ 55 ਤੋਂ 60 ਦੀ ਆ।
ਬਿਲਕੁਲ।
ਆਪਾਂ ਅੱਜ ਦੇ ਰਹੇ ਆ, ਅਗਲੇ ਨੂੰ ਵੀ ਕੋਈ ਲੈ ਜਾਊਗਾ, ਸੇਵਾ ਕਰੂਗਾ ਕੋਈ ਵੀ ਭੈਣ ਭਰਾ ਜਿਹੜਾ, ਆਪਾਂ ਯਾਰੀਆਂ ਵੀ ਕਮਾਉਣੀਆਂ ਨਾਲ ਦੇ ਨਾਲ।
ਹਾਂ, ਰੋਟੀ ਛੱਡ ਕੇ ਦਿੱਤੀ ਜਾਂਦਾ ਪਸ਼ੂ, ਅੱਗੇ ਸੁੱਖ ਲੈਣ ਕੋਈ 2-4000 ਵਿੱਚੋਂ ਨਫਾ ਲੈ ਲੂ।
ਖੁੱਲੀ ਰੋਟੀ ਛੱਡ ਕੇ ਦਿੰਦੇ ਆ ਜੀ, ਅਗਲਾ ਖੜ ਕੇ ਵੇਚ ਲੇ ਕੋਈ ਭੈਣ ਭਰਾ। 45,000 ਦੀ ਵਹਿੜ। ਮੈਂ ਫੇਰ ਤੁਹਾਨੂੰ ਦੁਬਾਰਾ ਇੱਕ ਵਾਰੀ ਇਹਦੀ ਸੰਧੂ ਸਾਹਿਬ ਦਰਸ਼ਨ ਕਰਾਵਾਂ ਕਰਮਾਂ ਵਾਲੀ ਦੇ।
ਹਾਂ ਹਾਂ, ਨਹੀਂ ਤੋਰੋ ਤੋਰੋ ਜੀ, ਤੋਰੋ ਜੀ।
ਮੈਨੂੰ ਮੇਰੇ ਮਿੱਤਰ ਨੇ ਦਿੱਤੀ ਆ ਤੇ ਮੈਂ ਗਾੜੀ ਦੇ ਦੇਣੀ ਆ।
ਲਓ ਦੋਸਤੋ, ਇੱਕ ਵਾਰੀ ਫੇਰ ਤੋਰ ਕੇ ਵੀਰਾਂ ਦਾ ਵੀ ਦਿਖਾ ਦਿੰਨੇ ਆ।
ਹਾਂਜੀ ਹਾਂਜੀ
ਤੇ 45,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ।
8-7 ਕੁ ਦਿਨ ਲੈਂਦੀ ਆ। ਜਿਹੜੇ ਵੀਰ ਨੇ ਅੱਗੇ ਦੋ ਪੈਸੇ ਕੱਢਣੇ ਆ, ਕੋਈ 7-6 ਦਿਨ ਸਾਂਭ ਕੇ ਜਲ ਪਾਣੀ ਤੁਹਾਨੂੰ ਦੇ ਦੂਗੀ।
ਸਾਂਭ ਕੇ ਦੇ ਦੂਗੀ, ਦੇ ਖੁੱਲੇ ਦਿੰਦੀ ਹੈ ਜੀ, ਖੁੱਲਾ ਦਿੰਦੀ ਹੈ ਉਹਨੂੰ ਸਵਾਲੀ, ਕੋਈ ਜੂੜ ਦੀ ਲੋੜ ਨਹੀਂ, ਕਿਸੇ ਦੀ ਲੋੜ ਨਹੀਂ ਜੀ।
ਠੀਕ ਆ, ਜਿਹੜੇ ਵੀਰ ਨੇ ਘਰੇ ਰੱਖਣ ਵਾਸਤੇ ਲੈਣੀ ਆ, ਚਲੋ ਉਹਨੂੰ ਕੋਈ ਸਵੱਲੀ ਮਿਲ ਜੂ ਅੱਜ। ਆਹ ਵੇਖੋ, ਠੀਕ ਆ। ਬਾਕੀ ਠੰਡੀ ਧੀਰੀ ਆ, ਸੀਲ ਸਲਾਗਾ।
ਹਾਂਜੀ ਹਾਂਜੀ।
ਤੇ ਜ਼ਿਆਦਾਤਰ ਜਿਹੜਾ ਦੋਸਤੋ ਕੋਈ ਮਾੜਾ ਮੋਟਾ ਹੱਥ ਲਾ ਕੇ ਨਹੀਂ, ਪੂਰਾ ਟੱਚ ਕਰਕੇ ਹੱਥ ਲਾ ਕੇ ਤਸੱਲੀ ਨਾਲ ਤੁਸੀਂ ਆਪ ਵੀ ਵੇਖ ਸਕਦੇ ਜੇ ਵੀ ਪੂਰੀ ਨਿੱਘੀ ਕਰਮਾਂ ਵਾਲੀ ਐ, ਠੰਡੀ ਧੀਰੀ, ਸੀਲ ਸ਼ਾਂਤ ਸੁਭਾਅ ਦੀ।
ਕੋਈ ਗੱਲ ਹੀ ਨਹੀਂ ਤੇ ਐਂ ਬਹਿ ਜੇ ਭਾਵੇਂ ਥੱਲੇ ਕੋਈ ਥੋੜਾ ਵੀ ਪੂਰੇ ਲੜ ਲੁੜਿਆ ਕਰਮਾਂ ਵਾਲੀ ਝੋਲਾ ਬਣਾਉਂਗੀ ਜਦੋਂ ਢੁੱਕ ਗਈ ਥੱਲੇ ਪੂਰਾ।
ਠੀਕ ਆ, ਇਹ ਨਹੀਂ ਵੀ ਆ। ਠੀਕ ਆ। ਲਓ ਵੀ ਦੋਸਤੋ, ਇਹ ਅੱਜ ਤਿੰਨ ਨਗ ਸੀਗੇ ਵੀਰ ਸੁਖਦੇਵ ਦੇ ਕੋਲ ਤੇ ਤਿੰਨੇ ਪਸ਼ੂ ਆਪਾਂ ਤੁਹਾਨੂੰ ਦਿਖਾਤੇ ਆ। ਕਰਮਾਂ ਵਾਲੇ ਆਪੋ ਆਪਣੀ ਥਾਂ ਤੇ ਸਾਰੇ, ਠੀਕ ਆ ਜੀ, ਬੱਲਾ ਬੱਲਾ ਕਰਾਉਣ ਵਾਲੇ ਆ।
ਹਾਂਜੀ।
ਤੇ ਵਹਿੜ ਵੀ ਇੱਕ ਤੁਹਾਨੂੰ ਦਿਖਾ ਦੀ, ਕਾਫੀ ਖੂਬਸੂਰਤ, 85,000 ਦੀ ਡਿਮਾਂਡ ਕੀਤੀ ਵੀਰ ਨੇ, ਸੋਹਣਾ ਦੁੱਧ ਚਵਾ ਦੂਗੀ। ਠੀਕ ਆ।
ਉੱਠ ਪੁੱਤ ਓਏ।
ਤੇ ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਜਿਹੜਾ ਸਟਾਰਟਿੰਗ ਤੋਂ ਇੱਕ ਨਗੀਨਾ ਦਿਖਾਇਆ, ਉਹ ਜਿਹੜੀ ਦੋਸਤੋ ਝੋਟੀ ਤੁਹਾਨੂੰ ਦਿਖਾਈ ਹੈ। ਠੀਕ ਆ ਜੀ।
ਹਾਂਜੀ।
ਸੋ ਕਾਫੀ ਸੋਹਣੀ ਝੋਟੀ ਆ। ਤੇ ਬਾਕੀ ਜਿਹੜਾ ਵੀਰ ਕੋਈ ਇੱਥੇ ਵੇਖਣ ਆ ਰਿਹਾ, ਉਹ ਆਪ ਹੀ ਤੁਸੀਂ ਦੱਸੋਗੇ ਇੱਥੇ ਆਣ ਕੇ। ਠੀਕ ਆ ਜੀ। ਸੰਭੀ ਸੰਭਾਲੀ ਕਾਫੀ ਸੋਹਣੀ ਝੋਟੀ ਤੇ ਜ਼ਰੂਰ ਘਰ ਆਣ ਕੇ ਆਪਣਾ ਅੱਖੀ ਦੇਖ ਕੇ ਤਸੱਲੀ ਕਰ ਸਕਦਾ ਕੋਈ ਵੀਰ, ਤਿੱਪ ਕੇ ਭਰਾ ਕੇ। ਤੇ ਇਹ ਝੋਟੀ ਜਿਹੜੀ ਦੋਸਤੋ ਵਿਕਾਊ ਆ। ਤਿੰਨ ਨਗ ਸੀਗੇ, ਤਿੰਨੇ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।